ਪਟੀਸ਼ਨਰ ਸਤਨਾਮ ਸਿੰਘ ਗਿੱਲ ਨੂੰ ਜਾਨੋਂ ਮਾਰਨ ਦੀ ਮਿਲੀ ਧਮਕੀ, ਸਥਿਤੀ ਤਣਾਅਪੂਰਕ, ਬਿਆਸ ਪੁਲਿਸ ਨੂੰ ਦਿੱਤੀ ਸ਼ਿਕਾਇਤ। ਤੁਹਾਨੂੰ ਦੱਸ ਦਈਏ, ਘੱਟ ਗਿਣਤੀਆਂ ਲੋਕ ਭਲਾਈ ਸੰਸਥਾ ਦੇ ਪ੍ਰਧਾਨ ਅਤੇ ਹਾਈ ਕੋਰਟ ਦੇ ਪਟੀਸ਼ਨਰ ਕਰਤਾ ਸਤਨਾਮ ਸਿੰਘ ਗਿੱਲ ਨੂੰ ਪਰਿਵਾਰ ਸਮੇਤ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਆਖਿਆ ਕਿ ਉਹ ਪ੍ਰਾਈਵੇਟ ਸਿੱਖਿਆ ਮਾਫੀਆ ਦੇ ਖਿਲਾਫ ਉਹਨਾਂ ਦੀਆਂ ਮਨਮਾਨੀਆਂ ਨੂੰ ਠੱਲ੍ਹ ਪਾਉਣ ਲਈ ਅਤੇ ਬੱਚਿਆਂ ਨੂੰ 25% ਕੋਟੇ ਤਹਿਤ ਨਿੱਜੀ ਸਕੂਲਾਂ ਵਿੱਚ ਦਾਖਲਾ ਦਿਵਾਉਣ ਲਈ ਹਾਈ ਕੋਰਟ ਦੇ ਸਕੂਲਾਂ ਦੇ ਖਿਲਾਫ ਕੇਸ ਜਿੱਤ ਚੁੱਕੇ ਹਨ। ਇਸ ਜਿੱਤ ਤੋਂ ਪ੍ਰਭਾਵਿਤ ਕਰਨ ਲਈ ਨਿੱਜੀ ਸਕੂਲਾਂ ਦੇ ਮਾਲਕਾਂ ਨੇ ਇੱਕ ਰਿਟ ਵੀ ਦਾਇਰ ਕੀਤੀ ਸੀ। ਜਨਹਿਤ ਯਾਚਕਾ ਦੇ ਸੰਬੰਧ ਵਿੱਚ ਆਏ ਇਸ ਇਤਿਹਾਸਕ ਫੈਸਲੇ ਨੂੰ ਰੱਦ ਕਰਨ ਦੀ ਮੰਗ ਵੀ ਕੀਤੀ ਸੀ, ਪਰ ਕੋਰਟ ਨੇ ਫਤਵਾ ਪਟੀਸ਼ਨਰ ਕਰਤਾ ਦੇ ਹੱਕ ਵਿੱਚ ਦਿੱਤਾ ਅਤੇ ਸਤਨਾਮ ਸਿੰਘ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਗਾਤਾਰ ਮੈਨੂੰ ਦੇ ਰਹੇ ਹਨ। ਉਹਨਾਂ ਵੱਲੋਂ ਇਹ ਦੂਸਰੀ ਧਮਕੀ ਮੈਨੂੰ ਆਈ ਹੈ। ਇਸ ਮੌਕੇ ਤੇ ਉਹਨਾਂ ਕਿਹਾ ਕਿ ਮੈਂ ਹਾਈ ਕੋਰਟ ਨੂੰ ਅਪੀਲ ਕਰਦਾ ਹਾਂ ਕਿ ਉਹ ਮੇਰੀ ਇੱਕ ਵਾਰ ਗੱਲਬਾਤ ਜ਼ਰੂਰ ਸੁਣਨ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਸਤਨਾਮ ਸਿੰਘ ਗਿੱਲ ਉਹਨਾਂ ਨਾਲ ਕੀ ਕਹਿਣਾ ਹੈ ਉਹਨਾਂ ਦਾ।
ਉਹ ਤੁਹਾਡੇ ਫੋਨ ਤੇ ਕਾਲ ਕੋਈ ਆਈ ਜਾਨੋਂ ਮਾਰਨ ਦੀ ਧਮਕੀ ਦੀ ਤੁਹਾਨੂੰ ਔਰ ਤੁਹਾਡੇ ਪਰਿਵਾਰ ਨੂੰ, ਉਹਦੇ ਬਾਰੇ ਕੀ ਸਰ ਕਹਿਣਾ ਚਾਹੁੰਦੇ ਜੀ?
ਲੰਘੀ ਮਿਤੀ 28/4/25 ਨੂੰ ਰਾਤ 9:30 ਵਜੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਕਿਸੇ ਸਮਾਜ ਵਿਰੋਧੀ ਅਨਸਰ ਨੇ ਦਿੱਤੀ ਆ ਔਰ ਇਹ ਵੀ ਕਿਹਾ ਵੀ ਜੇਕਰ ਮੈਂ ਸਕੂਲਾਂ ਦੀ ਮੂਵਮੈਂਟ ਨੂੰ ਡ੍ਰੌਪ ਨਾ ਕੀਤਾ, ਮੇਰੇ ਬੱਚਿਆਂ ਦਾ ਵੀ ਨੁਕਸਾਨ ਕਰਨਗੇ ਔਰ ਮੇਰਾ ਵੀ ਕਤਲ ਕਰਨਗੇ। ਇਸ ਧਮਕੀ ਨੂੰ ਲੈ ਕੇ ਮੈਂ police station Beas application move ਕਰਤੀ ਆ ਔਰ ਸਬ ਇੰਸਪੈਕਟਰ ਜਿਹੜੇ ਤਫਤੀਸ਼ੀ ਅਫਸਰ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੁਹਾਡੀ ਸ਼ਿਕਾਇਤ ਦਾ ਨਿਪਟਾਰਾ ਕਾਨੂੰਨ ਅਨੁਸਾਰ ਕਰਦੇ ਸਾਰ ਬੰਦੇ ਨੂੰ ਵੀ ਟਰੇਸ ਆਊਟ ਕਰਾਂਗੇ ਔਰ ਤੁਹਾਨੂੰ ਪ੍ਰੋਟੈਕਟ ਵੀ ਕਰਾਂਗੇ। ਔਰ ਇਸ ਮਾਮਲੇ ਨੂੰ ਲੈ ਕੇ ਮੈਂ ਐਸਐਸਪੀ ਸਾਹਿਬ ਦੇ ਵੀ ਨੋਟਿਸ 'ਚ ਲਿਆ ਚੁੱਕਾ ਵਾਂ ਔਰ ਮੈਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਪਬਲਿਕ ਨੂੰ, ਖਾਸ ਕਰਕੇ ਮਾਪਿਆਂ ਨੂੰ ਬੇਨਤੀ ਕਰਦਾ ਵਾਂ ਕਿ ਜਿਹੜੀ ਮੂਵਮੈਂਟ ਮੈਂ ਲੋਕ ਹਿੱਤ 'ਚ ਸ਼ੁਰੂ ਕੀਤੀ ਆ, ਇਹਨੂੰ ਸਫਲਤਾਪੂਰਵਕ ਸੰਪੰਨ ਕਰਨ ਲਈ ਮੇਰਾ ਸਾਥ ਦਿਓ, ਕਿਉਂਕਿ ਇਸ ਮੂਵਮੈਂਟ ਨੂੰ ਤਾਰੋ ਪੀੜ ਕਰਨ ਲਈ ਸਮਾਜ ਵਿਰੋਧੀ ਅਨਸਰ ਇਸ ਟਾਈਮ ਸਰਗਰਮ ਹੋ ਚੁੱਕੇ ਹਨ। ਔਰ ਮੈਂ ਇਹ ਬੜੇ ਐਲਾਨੀਆ ਤੌਰ ਤੇ ਕਹਿੰਦਾ ਵੀ ਜੇਕਰ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੇ ਲਈ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ, ਕਿਉਂਕਿ ਪੰਜਾਬ ਪੁਲਿਸ ਸਾਡੀ ਜਾਨ ਮਾਲ ਦੀ ਰਾਖੀ ਲਈ ਹੈ ਔਰ ਅਸੀਂ ਆਪਣੇ ਆਪ ਨੂੰ ਖਤਰੇ 'ਚ ਮਹਿਸੂਸ ਕਰ ਰਹੇ ਹਾਂ। ਸੋ ਡੀਜੀਪੀ ਪੰਜਾਬ ਨੂੰ ਮੇਰੀ ਹੰਬਲ ਰਿਕੁਐਸਟ ਹੈ ਵੀ ਸਾਨੂੰ ਪ੍ਰੋਟੈਕਟ ਕੀਤਾ ਜਾਵੇ ਔਰ ਕਾਨੂੰਨੀ ਕਾਰਵਾਈ ਜਿਹੜੀ ਆ ਤੁਰੰਤ ਲਾਗੂ ਕੀਤੀ ਜਾਵੇ ਤਾਂ ਕਿ ਅਸੀਂ ਜਿਹੜੇ ਸੁਰੱਖਿਅਤ।
ਜਿਹਨੂੰ ਆਪਣਾ ਧਮਕੀ ਆਈਆਂ ਸਰ ਫੋਨ ਤੇ, ਉਹਨਾਂ ਬਾਰੇ ਕੀ ਤੁਸੀਂ ਸਰ ਕਾਰਵਾਈ ਕੀਤੀ ਸੀ?
ਸਰ, ਉਹਨਾਂ ਸਵੇਰੇ ਕੰਪਲੇਂਟ ਦਿੱਤੀ ਆ, ਉਹ ਅਸੀਂ ਫੋਨ ਨੰਬਰ ਪਾਤਾ ਵਾ, ਉੱਥੋਂ ਟਰੇਸ ਕਰਦੇ ਹਾਂ ਕਿਹੜੇ ਨੰਬਰ ਤੋਂ, ਕਿਹਦਾ ਐਡਰੈਸ ਹੈ, ਉਹ ਕਾਰਵਾਈ ਚੱਲਣ ਡਈ।
ਜੀ ਸਰ, ਉਹਦਾ ਦੋ ਵਾਰੀ ਆਈ ਹੈ ਜੀ ਮੈਨੂੰ ਜਾਨੋਂ ਮਾਰਨ ਦੀ ਧਮਕੀ, ਦੋ ਵਾਰੀ ਇਸੇ ਫੋਨ ਤੋਂ ਹੀ। ਉਹਦੇ ਬਾਰੇ ਕੀ ਕਹਿਣਾ?
ਅੱਜ ਹੀ ਉਹਨੇ ਦੱਸਿਆ ਆਣ ਕੇ ਮੈਨੂੰ, ਉਸੇ ਵੇਲੇ ਪਵਾਤਾ ਨੰਬਰ, ਟਰੇਸ ਕਰਦੇ ਹਾਂ, ਜਿਹਨੇ ਵੀ ਧਮਕੀਆਂ ਦਿੱਤੀਆਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
Thank you.